ਮਸਾਂ ਸੁੱਕੀਆਂ ਟਰੇਆਂ। ਚਲੋ ਬਈ, ਪਹਿਲਾਂ ਪਾਈਏ ਨਾ ਦਾਣਾ ਪਾਣੀ। ਅੰਦਰ ਗਿੱਲਾ ਫੇਰ ਹੋਇਆ ਹੋਇਆ, ਮੀਂਹ ਨੇ ਬਾਹਲਾ ਕੰਮ ਖਰਾਬ ਕਰਿਆ ਹੋਇਆ ਯਾਰ, ਗੰਦ ਪਾ ਦਿੰਦਾ ਮੀਂਹ। ਤੇ ਖੜ੍ਹ ਜਾਓ ਇੱਕ ਮਿੰਟ। ਆਹ ਦੇਖੋ ਇੱਕ ਇਹਨੇ ਯਾਰ, ਹੁਣ ਮੈਂ ਕੀ ਕਹਾਂ, ਅੰਦਰ ਕਰਦੇ ਆ, ਉਹਦੇ ਥੱਲੇ ਵੜ ਜਾਂਦਾ ਡੋਲੀ ਦੇ। ਫੇਰ ਉੱਥੇ ਸਾਰੇ ਮੀਂਹ 'ਚ ਇੱਥੇ ਬੈਠਾ ਰਿਹਾ। ਅੰਦਰ ਕਰਕੇ ਕੁੰਡਾ ਲਾਇਆ, ਫਿਰ ਉਹ ਖੂੰਜੇ 'ਚ ਵੜਿਆ ਰਹਿੰਦਾ। ਪਤਾ ਨਹੀਂ ਕੀ ਹੋਇਆ ਹੋਇਆ ਇਹਨੂੰ। ਚਲੋ ਕੋਈ ਨਹੀਂ। ਓਹੋ, ਦੇਖਿਓ ਬਾਹਰ ਨਾ ਨਿਕਲ ਜਿਓ। ਖੜ੍ਹ ਜਾਓ ਬਾਈ, ਪਹਿਲਾਂ ਗੇਟ ਲਾ ਦਈਏ। ਇੱਕ ਮਿੰਟ। ਲੱਗ ਗਿਆ। ਤੇ ਪਹਿਲਾਂ ਪਾਈਏ ਦਾਣੇ ਟਰੇਆਂ 'ਚ। ਇੱਕ ਮਿੰਟ, ਮੈਂ ਦਾਣੇ ਪਾ ਲਾਂ। ਲਓ ਬਾਈ, ਦੋਨੇ ਟਰੇਆਂ 'ਚ ਪਾ ਤੇ ਦਾਣੇ। ਬੱਚੇ ਹੋਣ ਲੱਗੇ ਕਾਇਮ ਤੇ ਅੰਦਰੇ ਪਾ ਤੇ ਅੱਜ ਦਾਣੇ, ਕਿਉਂਕਿ ਨਾ ਬਾਹਰ ਕੱਢ ਕੇ, ਸੌਰੀ, ਅੰਦਰ ਕੱਲ੍ਹ ਇਹਨਾਂ ਨੇ ਸਹੀ ਚੁਗੇ ਨਹੀਂ ਹੈਗੇ। ਤੇ ਚੱਲ ਹੁਣ ਚੁਗ ਲੈਣਗੇ, ਖਾ ਪੀ ਕੇ ਆਪਣਾ ਚੋਗਾ ਚੂਗਾ ਦੇਣਗੇ। ਤੇ ਪਾਣੀ ਰਹਿ ਗਿਆ ਪਾਉਣ, ਤੇ ਪਾਣੀ ਮੈਂ ਪਾਉਣਾ। ਪਹਿਲਾਂ ਉੱਧਰਲੇ ਕਬੂਤਰ ਨੂੰ ਆਪਾਂ ਆਹ ਸਰ੍ਹੋਂ ਸਰ੍ਹੋਂ ਤੇ ਇਹਦੇ ਵਿੱਚੇ ਕਣਕ ਆ, ਉਹ ਪਾ ਦਈਏ। ਚੱਲਦੇ ਆ ਉੱਧਰ, ਪਹਿਲਾਂ ਦੇਖੀਏ ਉਹਨਾਂ ਨੂੰ ਪਾਣੀ ਪੂਣੀ ਦਾਣੇ ਦੂਣੇ ਕਿਵੇਂ ਪਏ ਨੇ। ਇੱਕ ਮਿੰਟ, ਇਹਨੂੰ ਆਪਾਂ ਰੱਖ ਦਿੰਦੇ ਹਾਂ ਇੱਥੇ। ਹਾਂ ਨੂਰੀ, ਨੂਰੀ, ਖੜ੍ਹ ਜਾ। ਨੂਰੀ ਵੀ ਅੱਜ ਤੁਹਾਨੂੰ ਚੰਗੀ ਤਰ੍ਹਾਂ ਹੀ ਦਿਖਾਉਣਾ ਯਾਰ। ਇੱਕਣ ਕਬੂਤਰਾਂ ਤੇ ਇੰਨਾ ਗੁੱਸਾ ਆਉਂਦਾ ਨਾ, ਅੱਧ ਵਿਚਾਲਾ ਕਰ ਦਿੰਦੇ ਯਾਰ ਦਾਣੇ ਦਾ। ਹੁਣ ਨਾ ਇਹਨਾਂ ਨੂੰ ਪਾਉਣ ਜੋਗੇ ਨਾ ਸਿੱਟਣ ਜੋਗੇ ਯਾਰ, ਇੰਨੇ ਰੋਜ਼ ਇੰਨੇ ਖਰਾਬ ਹੁੰਦੇ ਆ ਦਾਣੇ। ਲੈ, ਨਾ ਹੁਣ ਇਹਨਾਂ ਨੇ ਖਾਣੇ ਤੇ ਇਹ ਸਾਫ਼ ਦਾਣੇ ਤੇ ਐਨ ਯਾਰ। ਖੜ੍ਹ ਜਾਓ ਇੱਕ ਮਿੰਟ, ਮੈਂ ਪਾਣੀ ਵੀ ਹੁਣ ਇਹਨਾਂ ਦਾ ਕੱਢ ਏ ਲੈਣਾ। ਪਹਿਲਾਂ ਤਾਂ ਪਾਣੀ ਓ ਧਰੀਏ ਇਹਨਾਂ ਨੂੰ। ਇੱਕ ਮਿੰਟ। ਸਾਰੇ ਕਬੂਤਰਾਂ ਦੀ ਸੈਟਿੰਗ ਕਰਨੇ ਵਾਲੇ ਯਾਰ। ਅਸਲ ਗੱਲ ਕਬੂਤਰਾਂ ਦਾ ਵੀ ਕਸੂਰ ਨਹੀਂ, ਕਸੂਰ ਸਾਡਾ ਹੈ। ਅਸੀਂ ਟੋਕਰੀਆਂ ਟੁਕਰੀਆਂ ਲਾਉਣੀਆਂ, ਤਾਰੂ ਵੀਰੇ ਨੇ ਉਈਓ ਯਾਰ ਫੱਟੇ ਲਵਾ ਤੇ। ਫੱਟਿਆਂ 'ਚ ਬਾਈ ਨਹੀਂ ਸਫਾਈ ਹੁੰਦੀ। ਹੁਣ ਦੇਖੋ ਉਹਨਾਂ ਦੇ ਖਾਨਿਆਂ 'ਚ ਕਿਵੇਂ ਸਫਾਈ ਕਰੀਏ। ਟੋਕਰੀ ਅਗਲਾ ਚੱਕ ਕੇ ਝਾੜ ਦਊਗਾ, ਬਾਹਲਾ ਗੰਦ ਪੈਂਦਾ ਯਾਰ। ਸਿਸਟਮ ਆਹੀ ਕਰਨਾ ਹੁਣ, ਬੱਚੇ ਪਲ ਜਾਣ ਦੋ ਇੱਕ ਵਾਰ। ਖੜ੍ਹ ਜਾਓ, ਟਰੇ ਸਾਫ਼ ਕਰਾਂ ਬਾਈ ਮੈਂ। ਲਓ ਵੀ, ਟਰੇ ਸਾਫ਼ ਕਰਕੇ ਆਪਾਂ ਰੱਖ ਤੇ ਦਾਣੇ। ਖੜ੍ਹ ਜਾਓ, ਬੱਚੇ ਦੇਖ ਲਈਏ ਕਿੱਥੇ ਕੱਢੇ ਹੋਏ ਨੇ। ਇੱਧਰ ਨੇ ਮੈਨੂੰ ਲੱਗਦਾ। ਹਾਂ, ਇੱਧਰ ਕੱਢੇ ਨੇ, ਇੱਧਰ ਲਿਆਂਦਾ। ਇੱਕੋ ਅੰਡਾ ਰਹਿ ਗਿਆ। ਆ ਹੈਗੇ, ਹੈਗੇ ਬੱਚੇ। ਓਕੇ ਰਿਪੋਰਟ। ਸੱਪਾਂ ਵਾਲੀ ਕਬੂਤਰੀ ਨੇ ਕੱਢ ਲਏ ਬੱਚੇ।
ਤੇ ਦਾਣਾ ਵੀ ਪਾਤਾ, ਪਾਣੀ ਵੀ ਪਾਤਾ ਧੋ ਕੇ। ਇਹ ਰਿਪੋਰਟ ਆਪਣੀ ਓਕੇ ਹੈ। ਢੱਕਣ ਲਈਏ, ਢੱਕਣ ਬਾਅਦ ਚੋਂ ਚੱਕਦੇ ਆ, ਪਹਿਲਾਂ ਪਾਣੀ ਭਰ ਲਈਏ, ਉਧਰ ਪਾਣੀ ਪਾ ਦਈਏ। ਚਲੋ ਬਈ, ਪਾਣੀ ਭਰ ਲਿਆ ਆਪਾਂ ਨੇ ਫਰੈਸ਼, ਤੇ ਉਧਰ ਕੁੰਡੀ 'ਚ ਪਾ ਦਿੰਦੇ ਆ। ਰੁਕੋ ਇੱਕ ਮਿੰਟ। ਲਓ ਵੀ, ਪਾਣੀ ਵੀ ਕਰਤਾ ਚੇਂਜ, ਪਾਤਾ ਇਹਨੇ ਫਰੈਸ਼ ਪਾਣੀ। ਇਹ ਵੀ ਲੱਗੇ ਦਾਣੇ ਦੂਣੇ ਚੁਗਣ। ਉਧਰ ਕਬੂਤਰੀ ਬੱਚਿਆਂ ਤੇ ਬੈਠੀ ਹੈ। ਅੰਦਰ ਗੁੜਕ ਪਤਾ ਨਹੀਂ ਕਿਹੜਾ ਰਿਹਾ, ਉਹਨੂੰ ਵੀ ਚੈੱਕ ਕਰ ਲੈਂਦੇ ਆ। ਖੜ ਜਾ, ਪਹਿਲਾਂ ਲਾ ਦਈਏ। ਓਕੇ। ਅੱਛਾ, ਅੱਖਾ ਲੱਗਿਆ ਹੋਇਆ, ਉਹ ਦੇਖੋ। ਕੀ ਕਰੀਏ ਇਹਨਾਂ ਦਾ? ਉਹ ਬੱਚਿਆਂ ਵਾਲੀ ਕਬੂਤਰੀ ਤੇ ਗੁੜਕਦਾ, ਦੱਸੋ। ਉਹ ਬੱਚਿਆਂ ਤੇ ਬੈਠੀ ਹੈ, ਉਧਰ ਹੋਰ ਬੱਚੇ ਪਏ ਨੇ। ਪਤਾ ਨਹੀਂ ਯਾਰ, ਇਹੋ ਜਿਹੇ ਕਬੂਤਰਾਂ ਤੇ ਮੈਨੂੰ ਬਹੁਤ ਗੁੱਸਾ ਆਉਂਦਾ। ਕਈ ਬਾਈ ਕਹੀ ਜਾਂਦੇ ਆ, ਕਹਿੰਦੇ ਤੂੰ ਐਂ ਬੋਲਦਾ, ਐਂ ਬੋਲਦਾ ਕਬੂਤਰਾਂ ਨੂੰ। ਵੀਰੇ, ਬੋਲੀ ਨਾ ਕੀ, ਗੰਦ ਪਾਉਂਦੇ ਨੇ ਜਿਹੜੇ, ਉਹਨਾਂ ਨੂੰ ਗੰਦੇ ਕਹਾਂਗੇ, ਹੋਰ ਕੀ ਕਹਾਂਗੇ ਦੱਸੋ। ਬੱਚਿਆਂ ਵਾਲੀ ਕਬੂਤਰੀ ਤੇ ਗੁੜਕੀ ਜਾਂਦਾ, ਦੱਸ ਬੱਚੇ ਮਾਰਨੇ ਆ ਉਹਦੇ। ਹਾਂ ਵੀ ਨੂਰੀ, ਠੀਕ ਹੈ? ਆ ਝਾਂਜਰਾਂ ਜੀਆਂ ਫੇਰ ਪਾਈਆਂ ਬਾਈ ਇਹਦੇ, ਇੱਕ ਦਿਨ ਤਾਂ ਇਹਨੇ ਸਿੱਟਤੀਆਂ ਤੀਆਂ, ਹੁਣ ਦੁਬਾਰਾ ਪਾਈਆਂ। ਤੇ ਅੱਖਾਂ ਦੇਖੋ ਕਿਵੇਂ ਕੱਢਦੀ ਹੈ, ਗੁੱਸੇ 'ਚ ਖੜੀ ਹੈ ਪੂਰੀ। ਨੂਰੀ, ਕੀ ਹੋ ਗਿਆ ਨੂਰੀ? ਨਹੀਂ, ਰੱਜੀ ਹੋਈ ਹੈ, ਹੁਣ ਨਹੀਂ ਆਉਂਦੀ ਇਹ। ਚਲੋ, ਨਿਬੜ ਗਿਆ ਆਪਣਾ ਕੰਮ। ਆ ਦੇਖੋ, ਆ ਵੀ ਲੱਗੇ ਦਾਣੇ ਖਾਣ। ਉਹ ਉੱਪਰ ਬੈਠੀ ਹੈ ਕਬੂਤਰੀ, ਸੁਸਤ ਹੈ ਥੋੜੀ ਜਿਹੀ, ਉਹਨੂੰ ਮੈਂ ਦਵਾਈ ਦੇ ਕੇ ਹੀ ਜਾਣਾ ਉੱਧਰ। ਚਲੋ, ਬਾਅਦ ਚ ਮਿਲਦੇ ਆ ਫਿਰ। ਨਹਾ ਧੋ ਕੇ ਹੋ ਗਏ ਬਾਈ ਆਪਾਂ ਰੈਡੀ, ਤੇ ਵਾਲ ਦਾੜ੍ਹੀ ਕਟਾ ਲਈ, ਡੈਂਟਿੰਗ ਪੈਂਟਿੰਗ ਕਰਾ ਲਈ ਮੂੰਹ ਦੀ, ਤੇ ਚਲੋ ਚੱਲਦੇ ਆ। ਹੁਣ ਆਪਾਂ ਜਾਣਾ ਭੋਗ ਤੇ, ਤੇ ਗਗਨ ਵੀਰੇ ਉਹਨਾਂ ਦੇ ਦਾਦੀ ਦਾ ਭੋਗ ਹੈ। ਆਪਾਂ ਚੱਲਦੇ ਆ ਹੁਣ, ਤੇ ਰਸਤੇ 'ਚੋਂ ਹਾਂਸੇ ਨੂੰ ਚੱਕਦੇ ਆ ਤੇ ਕਰਨ ਨੂੰ, ਫੇਰ ਮਿਲਦੇ ਆ। ਆ ਬਾਈ, ਰਾਸ਼ਨ ਪਾਣੀ ਖਾ ਕੇ ਚੱਲੇ ਹੁਣ ਆਪਾਂ ਘਰ ਨੂੰ। ਮੱਥਾ ਮੁੱਥਾ ਟੇਕ ਲਿਆ, ਭੋਗ ਪੈ ਗਿਆ, ਘਰ ਨੂੰ ਚੱਲਦੇ ਆ। ਅੱਜ ਸ਼ਾਇਦ ਥਾਰ ਵਾਲੀ ਵਿਸ਼ ਆਪਣੀ ਪੂਰੀ ਹੋ ਜਾਵੇ, ਕਿਉਂ ਵੀ ਕਰਨ?
ਹਾਂਜੀ ਵੀਰੇ।
ਸਾਲਾ ਕੈਮਰਾ ਧੁੰਦਲਾ ਹੋਇਆ ਹੋਇਆ। ਚਲੋ ਚੱਲਦੇ ਆ, ਕੋਈ ਨਹੀਂ, ਘਰ। ਲਓ ਵੀ ਮਿੱਤਰੋ, ਇੱਧਰ ਦੀ ਇੱਧਰ ਪਲਾਨ ਬਣ ਗਿਆ, ਆਪਾਂ ਚੱਲੇ ਆ ਚੰਡੀਗੜ੍ਹ। ਗੱਡੀ ਦੇਖੀਏ ਆਪਾਂ ਥਾਰ, ਦੇਖਦੇ ਆ ਵੀ ਮਿਲਦੀ ਅੱਜ ਕਿ ਨਹੀਂ। ਲਓ ਬਈ, ਇੱਥੋਂ ਵੀ ਵਾਪਸ ਜਾ ਰਹੇ ਆ, ਅੱਜ ਫੇਰ ਨਹੀਂ ਮਿਲੀ ਹਲੇ ਉਰੇ। ਬਾਕੀ ਗਾਂਹ ਚੈੱਕ ਕਰਦੇ ਆ ਹੁਣ ਕਿਆ ਬਣਦਾ। ਆਹ ਖੜੀ ਆ ਆਪਣੀ ਰਾਣੀ, ਚੱਲਦੇ ਆ ਆਪਾਂ। ਲਓ ਵੀ, ਵਲੌਗ ਕਰਦੇ ਆ ਦੁਬਾਰਾ ਕੰਟੀਨਿਊ। ਗੁਰੀ ਸਿੰਘ ਉਹ ਜਾ ਰਿਹਾ ਤੇ ਆਪਾਂ ਇਹ ਤੇ ਕਬੂਤਰਾਂ ਦੀਆਂ ਟੋਕਰੀਆਂ ਲੈਣ, ਘਰ ਜਾ ਕੇ ਦਿਖਾਉਣਾ। ਪੰਜ ਟੋਕਰੀਆਂ ਮਿਲ ਗਈਆਂ, ਪੰਜ ਕੱਲ੍ਹ ਨੂੰ ਮਿਲਣਗੀਆਂ। ਪਹੁੰਚ ਗਏ ਬਾਈ ਘਰੇ, ਟੋਕਰੀਆਂ ਲਿਆਂਦੀਆਂ, ਪੰਜ ਏ ਮਿਲੀਆਂ ਹਲੇ, ਕਿਉਂਕਿ ਆਹ ਸਾਈਜ਼ ਬਹੁਤ ਵੱਡਾ ਹੈ। ਪੰਜ ਮਿਲੀਆਂ, ਪੰਜ ਉਹ ਕਹਿੰਦਾ ਵੀ ਅੱਜ ਲੈ ਜਿਓ। ਹੁਣ ਅੱਜ ਲੈ ਕੇ ਆਉਂਗਾ ਪੰਜ ਮੈਂ ਉੱਤੇ, ਮਤਲਬ ਕਿ ਦੂਜੇ ਦਿਨ ਚ ਆ ਗਿਆ ਵਲੌਗ ਇਹ। ਤੇ ਡੱਬਾ ਬੱਚਾ ਤੁਹਾਨੂੰ ਦਿਖਾਉਣੇ ਕਿੱਡਾ ਹੋ ਗਿਆ। ਤੇ ਵਲੌਗ ਵੀ ਆਪਾਂ ਹੁਣ ਅਗਲਾ ਸ਼ੁਰੂ ਕਰਾਂਗੇ। ਇਹਨੂੰ ਪਹਿਲਾਂ ਬਣਾ ਲਈ। ਲੈ ਜੱਸੇ, ਟੋਕਰੀਆਂ ਦਿਖਾ ਓਏ, ਥੰਬਨੇਲ ਕੱਢੀਏ ਫਿਰ। ਸਾਰੀਆਂ ਹੀ ਫੋਲ ਲਾ।
ਇੱਧਰ ਨੂੰ ਆ ਜਾ, ਲੈ ਕੱਢ ਲਾ, ਇੱਕ ਅੰਦਰ ਪਈ ਆ ਰੈੱਡ। ਹਾਂ ਬਸ ਐਂ ਕਰ ਲਾ। ਹਾਂ, ਓਕੇ ਆ ਰਿਪੋਰਟ, ਠੀਕ ਹੈ। ਖੜ ਜਾ, ਇੱਧਰ ਦੇਖ। ਹਾਂ, ਓਕੇ ਆ। ਚੱਲ ਇਹਨੂੰ ਦਾਣਾ ਪਾਣੀ ਪਾ ਜੱਸੇ। ਇਹ ਬੱਚੇ ਦੀ ਠੱਲ ਸਾਫ਼ ਕਰ ਯਾਰ।
ਕਰਤੀ ਜੀ ਮੈਂ ਗੱਲ।
ਅੱਛਾ, ਨਾਲੇ ਡੱਬਾ ਬੱਚਾ ਦਿਖਾ ਲੈ। ਉਹ ਚੁਸਤ ਦਰੁਸਤ ਆ ਪੂਰਾ?
ਉਹ ਤਾਂ ਉੱਪਰ ਬੈਠਾ ਤਾ, ਹੁਣ ਥੱਲੇ ਆ ਗਿਆ।
ਹਾਂ, ਉਹ ਦੇਖੋ ਬੱਚਾ ਉਹ ਦੂਸਰੇ ਵਾਲਿਆਂ ਦਾ।
ਹਾਂ।
ਲੈ ਕੇ ਚੱਲੀਏ ਉਹਨੂੰ ਉੱਪਰ।
ਹਾਂ।
ਬੱਚੇ ਬਾਈ ਕਾਫੀ ਵੱਡੇ ਹੋ ਗਏ। ਤੇ ਇੱਕ ਹੋਰ ਤੁਹਾਨੂੰ ਖੁਸ਼ਖਬਰੀ ਦਵਾਂ, ਥਾਰ ਲੈ ਲਈ ਆਪਾਂ ਨੇ 4x4। ਅਗਲੇ ਬਲੌਗ 'ਚ ਦਿਖਾਉਣਾ ਤੁਹਾਨੂੰ ਉਹ। ਤੇ ਕਮੈਂਟ ਵੀ ਸੱਚ ਬੋਲਣ ਦੇ ਪਏ ਆ, ਇਹਦਾ ਕੰਮੇ ਬਹੁਤ ਪਿਆ ਹੋਣਾ। ਚੱਲ ਕੋਈ ਨਹੀਂ, ਬਲੌਗ ਪੂਰਾ ਤਾਂ ਕਰਨਾ। ਬੱਚਾ ਦੇਖੋ, ਡੱਬਾ ਬੱਚਾ ਦੇਖ ਲਓ ਕਿੱਡਾ ਹੋ ਗਿਆ। ਲੈ ਇਧਰੋਂ ਥੱਲੋਂ ਸਾਫ਼ ਹੈ, ਇੱਧਰ ਦਿਖਾ, ਇੱਧਰ। ਹਾਂ, ਸ਼ਾਖ ਆ ਓਏ।
ਨਹੀਂ, ਨਖਾਰੂ ਹੀ ਇੱਕ।
ਨਖਾਰੂਗਾ, ਹਲੇ ਤੱਕ ਸ਼ਾਖ ਹੈ ਜਾਂ ਚਿੱਟੀਆਂ ਦਾ ਬਣੂਗਾ।
ਹਾਂ।
ਠੀਕ ਹੈ, ਛੱਡ ਦੇ। ਓਕੇ ਰਿਪੋਰਟ। ਦਾਣੇ ਪਾ ਦੇ, ਪਾਣੀ ਚੇਂਜ ਕਰਦੇ ਆ। ਟਰੇਆਂ 'ਚ ਦਾਣੇ ਪਾਈਂ। ਟਰੇ ਦੂਜੀ ਲਿਆਵਾਂ?
ਲਿਆਓ ਜੀ।
ਕਿੱਥੇ ਦੂਜੀ?
ਆ ਪਈ।
ਹੈਗੀ ਆ?
ਹਾਂਜੀ।
ਬਸ ਠੀਕ ਆ, ਪਾ ਦਾਣੇ। ਮੈਂ ਇੰਨੇ ਉੱਧਰਲੇ ਦੇਖਾਂ, ਇੰਨੇ ਇੱਧਰਲੇ ਕਬੂਤਰ ਦੇਖਦਾ ਬਾਈ ਮੈਂ। ਨੂਰੀ ਆਪਣਾ ਦਾਣਾ ਪਾਣੀ ਖਾ ਰਹੀ ਹੈ। ਤੇ ਬਲੌਗ ਬਾਈ ਇਹ ਹੋਇਆ 3-4 ਦਿਨ ਚ ਸ਼ੂਟ, ਕਿਉਂਕਿ 2 ਦਿਨ ਮੀਂਹ ਨੇ ਕੰਮ ਖਰਾਬ ਕਰਤਾ। 3-4 ਦਿਨ ਆਪਾਂ ਗੱਡੀ ਦੇਖਦੇ ਫਿਰੀ ਗਏ, ਗੱਡੀ ਚੱਲ ਮਿਲ ਗਈ ਆਪਾਂ ਨੂੰ। 4x4 ਗੱਡੀ ਲੈ ਲਈ ਆਪਾਂ ਨੇ, ਥਾਰ ਬਲੈਕ ਰੰਗ ਦੀ। ਨੰਬਰ ਉਹਦਾ ਵੀ ਆਪਾਂ 9300 ਕਰਾਉਣਾ ਹੈ। ਬਸ ਨੰਬਰ ਨੂੰ ਦਓ ਆਪਾਂ 20 ਕੁ ਦਿਨ ਤੇ 9300 ਲੱਗ ਜੂਗਾ, ਕਿਉਂਕਿ ਆਪਣੀਆਂ ਸਾਰੀਆਂ ਗੱਡੀਆਂ ਤੇ ਇਹੀ ਹੈ। ਐਂਡੈਵਰ ਤੇ ਵੀ 9300 ਹੈ ਤੇ ਆਡੀ ਤੇ 93 93 ਹੈ, ਇਹਤੇ ਵੀ 9300 ਲਵਾ ਦੇਣਾ। ਆਪਣੀ ਕੰਡੈਸਾ ਤੇ ਹੋਰ ਹੈ ਬਸ ਇੱਕ, ਬੋਲਟ ਤੇ ਵੀ ਆਪਣੇ ਤੇ 9300 ਹੈ। ਬੱਚੇ ਦੇਖੀਏ ਕਿੱਡੇ ਕਿੱਡੇ ਹੋ ਗਏ। ਹਾਂ ਹਾਂ, ਬੱਚੇ ਘੈਂਟ ਨੇ ਓਏ। ਆਹ ਅੰਡਾ ਇੱਥੇ ਵਾਲਾ ਕਿੱਥੇ ਹੈ? ਬੱਚਾ ਕੱਢ ਲਿਆ ਮੈਂ। ਮੈਨੂੰ ਤਾਂ ਲੱਗਦਾ ਅੰਡਾ ਹੀ ਨਹੀਂ ਹੈਗਾ ਯਾਰ। ਚਲੋ ਚੈੱਕ ਕਰਦੇ ਆ, ਖੜ ਜਾਓ। ਟਰੇ ਕੱਢ ਲੈ ਇਹਨਾਂ ਦੀ। ਦਾਣੇ ਜੱਸੂ ਤੇ ਆ ਅੰਡਾ ਖਰਾਬ ਹੋ ਗਿਆ, ਉਹ ਵੀ ਆ ਪਿਆ ਕਰਿਆ। ਜੱਸੇ, ਲੈ ਇਹ 'ਚ ਦਾਣੇ ਪਾ ਦੇ ਇਹਨੂੰ ਵੀ, ਇੱਕ ਨੇ ਪਾਏ ਦਿੰਨੇ ਆ ਹਨਾ। ਲੈ ਸਾਫ਼ ਜਿਹੀ ਕਰ ਲਾ ਮਾੜੀ ਜਿਹੀ। ਲਓ ਜੀ ਮਿੱਤਰੋ, ਉਹਨਾਂ ਨੂੰ ਵੀ ਧਰ ਦਿੰਨੇ ਆਪਾਂ ਦਾਣੇ, ਉਹਨਾਂ ਦਾ ਵੀ ਕੰਮ ਨਿਬੜਿਆ। ਨੂਰੀ ਆਪਣਾ ਨਜ਼ਾਰੇ ਨਾਲ ਖਾ ਪੀ ਰਹੀ ਹੈ, ਉਹ ਨਹੀਂ ਕਿਸੇ ਵੱਲ ਧਿਆਨ ਦਿੰਦੀ ਜਿੰਨਾ ਚਿਰ ਉਹਦੇ ਮੂਹਰੇ ਖਾਣਾ ਪਿਆ ਹੁੰਦਾ। ਇੱਕ ਮਿੰਟ, ਖੜ ਜਾਓ, ਖੜ ਜਾਓ, ਖੜ ਜਾਓ, ਮੈਨੂੰ ਪਤਾ ਤੁਸੀਂ ਭੁੱਖੇ ਆ, ਲੇਟ ਹੋ ਗਿਆ ਅੱਜ ਥੋੜ੍ਹਾ ਜਿਹਾ ਪ੍ਰੋਗਰਾਮ। ਇਹ ਆ ਲਓ, ਓਕੇ ਰਿਪੋਰਟ, ਇਹਨਾਂ ਦਾ ਵੀ ਕੰਮ ਹੋ ਗਿਆ ਸਾਰੇ ਦਿਨ ਦਾ। ਉਧਰਲੇ ਨੂੰ ਤਾਂ ਫੇਰ ਰਾਤ ਨੂੰ ਪਾਉਣੇ ਆ, ਉਧਰ ਸ਼ਾਮ ਨੂੰ ਜਾਣਾ, ਠੀਕ ਹੈ। ਉੱਥੋਂ ਵਲੌਗ ਦੂਜਾ ਸ਼ੁਰੂ ਕਰ ਲਾਂਗੇ। ਤੇ ਕਮੈਂਟ ਬੋਲ ਦਿੰਨੇ ਆ, ਰੁਕੋ, ਫੇਰ ਤੁਸੀਂ ਗੁੱਸੇ ਹੋ ਜਾਣਾ। ਲਓ ਵੀ ਮਿੱਤਰੋ, ਆਪਾਂ ਆ ਗਏ ਅੰਦਰ ਤੇ ਕਮੈਂਟ ਬੋਲ ਦਈਏ। ਅਰਮਾਨ ਸੰਧੂ ਵੀਰਾ ਕਹਿੰਦਾ ਕਬੂਤਰ ਗਿਫਟ ਕਰ ਦਿਓ ਫਿਰੋਜ਼ਪੁਰ। ਵੀਰੇ, ਫਿਰੋਜ਼ਪੁਰ ਹੁਣ ਮੈਂ ਕਿਵੇਂ ਗਿਫਟ ਕਰਦਾ ਯਾਰ? ਵਾਹਿਦ ਪੀਜਨ ਕਲੱਬ 3190, ਬੱਬੂ ਕੌਸ਼ਿਕ ਵੀਰਾ, ਸਹਿਜਪ੍ਰੀਤ ਨਹਿਰਾ 5911 ਤੇ ਜਜਵੀਰ ਸਿੰਘ ਬੁੱਟਰ, ਸਚਿਨ, ਅਮਰਿੰਦਰ ਸਿੰਘ 456, ਖੁਸ਼ੀ ਕਬੂਤਰ, ਸਤਵਿੰਦਰ ਸਿੰਘ 3888, ਰੋਮੀ ਗਿੱਲ 1485, ਜਸਵੀਰ ਸਿੰਘ ਨਹਿਰਾ 5911, ਕੁਲਵੰਤ ਸਿੰਘ ਸੰਧਰ, ਮਨਜੋਤ ਹਰੀ 9127, ਸਹਿਜਪ੍ਰੀਤ 8699, ਬੱਬੂ ਗੁੱਜਰ 6200, ਅਸ਼ੋਕ ਕੁਮਾਰ 555, ਮਨਜੀਤ ਮੀਤ 472, ਗੁਰਸ਼ਾਨ ਸਿੰਘ, ਦੁਪਿੰਦਰ ਸੇਖੋਂ 8832, ਸ਼ਰਨਦੀਪ ਮੂਸਾ, ਬੱਬੂ ਗੁੱਜਰ 6200। ਕਹਿੰਦਾ ਮੀ ਫੈਨ ਹਾਂ ਬਾਈ ਦਾ। ਨਹੀਂ ਨਹੀਂ ਵੀਰੇ, ਫੈਨ ਕਾਹਦਾ ਯਾਰ, ਭਾਈ ਹੈ। ਕੁਲਵੰਤ ਸਿੰਘ ਸੰਧਰ, ਬਾਈ ਪੁਰਾਣੇ ਬੱਚਿਆਂ ਚੋਂ ਦੋ ਤਿੰਨ ਬੱਚੇ ਦੇ ਦੇ ਯਾਰ। ਵੀਰੇ, ਮੈਂ ਦੱਸ ਦਿੰਦਾ, ਅਗਲੇ ਵਲੌਗ 'ਚ ਦੱਸ ਦੂੰਗਾ, ਲੈ ਜਿਓ। ਲਖਨਪੁਰ ਕਿੱਥੇ ਪੈਂਦਾ ਵੀਰੇ? ਮੈਂ ਵੀਰੇ ਲਖਨਪੁਰ ਤੁਹਾਨੂੰ ਦੱਸਤਾ, ਫਤਿਹਗੜ੍ਹ ਸਾਹਿਬ ਜ਼ਿਲ੍ਹਾ, ਖਮਾਣੋ ਦੇ ਲਾਗੇ। ਕਬੂਤਰਬਾਜ਼ 13 ਬਾਈ ਵੀਰਾ ਕਹਿੰਦਾ ਚੀਂਟ ਵਗੜਾ ਬਣਾ। ਵੀਰੇ, ਕਬੂਤਰ ਸੈਂਡ ਮੈਂ ਕਿਵੇਂ ਕਰਾਂ ਯਾਰ, ਦੱਸ। ਦਵਿੰਦਰ ਸੇਖੋਂ ਬਾਈ ਕਹਿੰਦਾ ਰੋਜ਼ ਵਲੌਗ ਪਾਇਆ ਕਰ। ਹਾਂ ਵੀਰੇ, ਹੁਣ ਤੋਂ ਡੇਲੀ ਆਉਣਗੇ। ਆਪਾਂ ਗੱਡੀ ਲੈਣ ਦੇ ਚੱਕਰ 'ਚ ਥੋੜ੍ਹਾ ਜਿਹਾ ਉਲਝ ਗਏ ਤੇ। ਰਾਜਵੀਰ ਖੋਸਾ 6131 ਬਾਈ, ਸਤਨਾਮ ਸਿੰਘ PB 13 ਵੀਰਾ ਕਹਿੰਦਾ ਤੁਹਾਡੀ ਤੇ ਜੱਸੇ ਦੀ ਆਈਡੀ। ਵੀਰੇ, ਮੇਰੀ ਬਿੰਦਾ ਲਖਨਪੁਰੀ ਹੈ, ਸਬਸਕ੍ਰਿਪਸ਼ਨ ਚ ਆ ਉੱਧਰ, ਤੇ ਜੱਸੂ ਦੀ ਹੈਗੀ ਆ ਜੱਸ ਕਰ ਚ ਆ। ਤੇ ਯੂਜ਼ਰ ਨੇਮ ਹੈ ਵੀਰੇ ਦਾ ਸਾਹਿਲ ਖਾਨ SK। ਕਬੂਤਰ ਕੇ ਬੱਚੇ ਦੇ ਦੀਂ ਵੀਰੇ, ਲੈ ਜਿਓ, ਕੋਈ ਗੱਲ ਨਹੀਂ। ਜਸਵੰਤ ਭੁੱਲਰ, ਸੁੱਖੀ ਸਿੰਘ, ਗੁਰਵੀਰ ਮਾਲ, ਮੋਨੀ ਤੂਰ, ਕਪਤਾਨ ਦੁਬਈ, ਸਹਿਜਪ੍ਰੀਤ 8699, ਸਹਿਜਪ੍ਰੀਤ ਦੇ ਬਹੁਤ ਕਮੈਂਟ ਹੈ, ਧੰਨਵਾਦ ਵੀਰੇ। ਜੱਸ ਪੰਧੇਰ, ਵਿਕਾਸ ਲੋਨ, ਸੁਖਜੀਤ ਸਿੰਘ, ਸੰਦੀਪ ਫਿਰੋਜ਼ਪੁਰ ਪੀਜਨ ਫਾਰਮ 9754। ਧੰਨਵਾਦ ਵੀਰੇ ਇੰਨਾ ਕਮੈਂਟ ਕਰਨ ਲਈ। ਤੇ ਗੱਡੀ ਦੀ ਮੈਂ ਫੋਟੋ ਪਾ ਦੂੰਗਾ ਵੀਰੇ ਵਿੱਚ, ਬਾਕੀ ਗੱਡੀ ਅਗਲੇ ਵਲੌਗ 'ਚ ਦਿਖਾ ਦਾਂਗੇ ਆਪਾਂ, ਹਨਾ। ਤੇ ਮਿਲਦੇ ਹਾਂ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਹੁਣ ਆਪਾਂ ਅਗਲੇ ਵਲੌਗ 'ਚ।